ਦੁਨੀਆ ਦੀ ਸਭ ਤੋਂ ਸੋਹਣੀ ਹੀਰੋਇਨ ਅਮਰ ਸਿੰਘ ਚਮਕੀਲੇ ਦੇ ਗਾਣਿਆਂ ਤੇ ਥਿਰਕਣ ਲਈ, ਨੱਚਣ ਲਈ ਤਰਸਦੀ ਸੀ। ਇਹ ਮੈਂ ਕਿਉਂ ਕਹਿ ਰਿਹਾ, ਸੁਣਿਓ ਧਿਆਨ ਨਾਲ, ਵੀਡੀਓ ਸਾਰੀ ਦੇਖਿਓ। ਇੱਕ ਵਾਰ ਕੈਨੇਡਾ ਪ੍ਰੋਗਰਾਮ ਲਾਉਣ ਲਈ ਅਮਰ ਸਿੰਘ ਚਮਕੀਲਾ ਦੀ ਪਾਰਟੀ ਗਈ ਹੋਈ ਸੀਗੀ ਤੇ ਉਹ ਜਿਹੜੇ ਪ੍ਰੋਗਰਾਮ ਸੀਗੇ ਜਿੱਥੇ ਪੰਜਾਬੀ ਆਰਟਿਸਟ ਚਮਕੀਲਾ ਸੀ ਤੇ ਬਾਕੀ ਹਿੰਦੀ ਵਾਲੇ ਸੀਗੇ, ਜਿਵੇਂ ਕਿ ਅਮਿਤਾਭ ਬੱਚਨ ਕਹਿ ਲਓ, ਬਾਕੀ ਐਕਟਰਾਂ ਦੇ, ਧਰਮਿੰਦਰ ਹੋਣਾਂ ਦੇ, ਬਾਕੀਆਂ ਦੇ ਸ਼ੋਅ ਵੀ ਸੀਗੇ ਉੱਥੇ। ਤੇ ਚਲੋ ਜਦੋਂ ਇੱਕੋ ਦਿਨ ਦਾ ਟਾਈਮ ਸੀਗਾ ਜੀ, ਉੱਥੇ ਸਾਰਿਆਂ ਦੇ ਸ਼ੋਅ ਲੱਗ ਗਏ। ਤੇ ਜਦੋਂ ਹੋਇਆ ਇੰਜ, ਸ਼ੋਅ ਲੱਗੇ, ਸ਼ੋਅ ਲੱਗਣ ਤੇ ਕੋਈ ਇਕੱਠ ਨਹੀਂ, ਕੋਈ ਕੁਛ ਨਹੀਂ, ਉਹੀ ਜਿਵੇਂ ਸੁੰਨਸਾਨ ਪਈ ਓ ਜੀ, ਕੋਈ ਵੀ ਕੁਛ ਨਾ ਜਾਣੀ ਕਿ ਹਿੱਲ ਜੁਲ ਹੋਵੇ। ਤੇ ਉਸ ਸ਼ੋਅ ਦੇ ਵਿੱਚ ਪਹੁੰਚੀ ਹੋਈ ਸੀਗੀ ਫੇਮਸ ਸ਼੍ਰੀ ਦੇਵੀ। ਸ਼੍ਰੀ ਦੇਵੀ ਵੀ ਉੱਥੇ ਪਹੁੰਚੀ ਹੋਈ ਸੀ ਤੇ ਸ਼੍ਰੀ ਦੇਵੀ ਬੈਠੀ ਪਰਿਓਂ ਵਾਚ ਕਰ ਰਹੀ ਸੀਗੀ, ਸਾਰਾ ਕੁਝ ਦੇਖ ਰਹੀ ਸੀਗੀ। ਜਿਵੇਂ ਪਹਿਲਾਂ ਹਿੰਦੀ ਆਰਟਿਸਟ ਆ ਕੇ ਆਪਣੇ ਪ੍ਰੋਗਰਾਮ ਕਰਕੇ ਪੇਸ਼ ਕਰਕੇ ਗਏ ਆਈਟਮਾਂ, ਯਾਨੀ ਕਹਿੰਦੇ ਜਦੋਂ ਫਿਰ ਸਟੇਜ ਤੇ ਚੜ੍ਹਿਆ ਚਮਕੀਲਾ, ਕਹਿੰਦੇ ਕੂਕਾਂ, ਤਾੜੀਆਂ, ਹਲਾ ਲਲਾ ਮਚ ਗਈ, ਆ ਗਿਆ ਓਏ ਆ ਗਿਆ, ਦੁੱਗਰੀ ਦਾ ਪੀਰ ਆ ਗਿਆ, ਦੁੱਗਰੀ ਦਾ ਪੀਰ ਆ ਗਿਆ, ਬਹਿ ਜਾ ਬਹਿ ਜਾ ਹੋ ਗਈ। ਉਹ ਪੰਜਾਬੀਆਂ ਦਾ ਜੋਸ਼ ਜਲਾਲ, ਜਿੱਥੇ ਮੁਰਦਾ ਘੜੀਸਿਆ ਪਿਆ ਸੀ, ਉੱਥੇ ਹੀ ਖੁਸ਼ੀਆਂ ਖੁਸ਼ੀਆਂ ਤੇ ਲੱਗਣ ਲੱਗ ਪਿਆ ਪਈ ਕੋਈ ਪ੍ਰੋਗਰਾਮ ਹੋ ਰਿਹਾ। ਤੇ ਉਹ ਇੱਕਦਮ ਉੱਠ ਕੇ ਅਚੰਭੇ ਨਾਲ ਆਈ ਸਟੇਜ ਵੱਲ ਤੇ ਉਹਨੇ ਦੇਖਿਆ ਵੀ ਇੱਥੇ ਤਾਂ ਕੋਈ ਕੁਸਕਦਾ ਹੀ ਨਹੀਂ ਸੀਗਾ, ਇੱਕਦਮ ਚ ਕੀ ਹੋ ਗਿਆ ਵੀ ਇੰਨਾ ਚੀਕ ਚਿਹਾੜਾ, ਕਿਹੜਾ ਐਸਾ ਬੰਦਾ ਆ ਗਿਆ ਇੱਥੇ? ਐਡੇ ਐਡੇ ਐਕਟਰ, ਸਦੀ ਦੇ ਮਹਾਨਾਇਕ ਆ ਕੇ ਗਏ, ਉਹਨਾਂ ਨੂੰ ਨਾ ਕੋਈ ਇੰਨੀਆਂ ਤਾੜੀਆਂ, ਇੰਨੀਆਂ ਕੂਕਾਂ, ਇੰਨੀਆਂ ਆਵਾਜ਼ਾਂ, ਇਹ ਤਾਂ ਕੋਈ ਵੱਖਰਾ ਹੀ ਸਟਾਰ ਆਇਆ ਹੋਣਾ। ਤੇ ਕਹਿੰਦੇ ਜਦੋਂ ਦੇਖਿਆ ਅਮਰ ਸਿੰਘ ਚਮਕੀਲੇ ਨੇ ਚਾਦਰਾ ਲਾਇਆ, ਲਾਈਨਾਂ ਵਾਲਾ ਕੁੜਤਾ ਪਾਇਆ, ਤੁਰਲੇ ਵਾਲੀ ਚਿੱਟੀ ਪੱਗ ਬੰਨ੍ਹੀ ਓ, ਤਾਂ ਜਲੇ ਸਟੇਜ ਤੇ ਚੜ੍ਹਿਆ ਤੇ ਖੜਾ ਸੀਗਾ ਮਾਈਕ ਫੜ ਕੇ, ਤੇ ਉਹਦਾ ਇੱਕ ਰੋਹਬ ਹੀ ਵੱਖਰਾ ਸੀਗਾ, ਇੱਕ ਟੌਰ ਹੀ ਵੱਖਰੀ ਸੀ, ਇੱਕ ਜਾਹੋ ਜਲਾਲ ਹੀ ਵੱਖਰਾ ਸੀਗਾ। ਉਹ ਵੱਖਰਾ ਜਾਹੋ ਜਲਾਲ ਦੇਖ ਕੇ ਸ਼੍ਰੀ ਦੇਵੀ ਤਾਂ ਮਰ ਮਿਟੀ ਚਮਕੀਲੇ ਤੇ। ਤੇ ਸ਼੍ਰੀ ਦੇਵੀ ਨੇ ਕਹਿੰਦੀ ਹੈ, ਇਹ ਕੌਣ ਆ? ਦੱਸਿਆ ਚਮਕੀਲਾ ਆ, ਐਦਾਂ ਐਦਾਂ। ਅੱਛਾ, ਕਹਿੰਦੀ, ਇਹਦੀ ਐਡੀ ਤਕੜੀ ਫੈਨ ਫੋਲੋਇੰਗ ਵਾ, ਇਹ ਐਡਾ ਵੱਡਾ ਆਰਟਿਸਟ ਆ ਕਿ ਇੱਥੇ ਐਡੇ ਐਡੇ ਆ ਕੇ ਗਏ, ਉਹ ਕੋਈ ਕੁਸਕਿਆ ਨਹੀਂ, ਇਹਦੇ ਲਈ ਇੰਨੀਆਂ ਤਾੜੀਆਂ, ਇੰਨੀਆਂ ਕੂਕਾਂ, ਇੰਨੀਆਂ ਆਵਾਜ਼ਾਂ, ਇੰਨੀ ਹੂਟਿੰਗ। ਕਹਿੰਦੇ ਜੀ ਇਦਾਂ ਦਾ ਹੀ ਆ। ਤੇ ਫਿਰ ਕਹਿੰਦੇ ਚਮਕੀਲੇ ਨੇ ਗਾਣਾ ਗਾਣਾ ਜਿੱਲੇ ਸ਼ੁਰੂ ਕੀਤਾ ਤਾਂ ਫਿਰ ਕਹਿੰਦੇ ਹੇਮਾ ਮਾਲਿਨੀ ਆਪਣੇ ਆਪ ਨੂੰ ਰੋਕ ਨਹੀਂ ਪਾਈ, ਪਰ ਆਉਂਦੀ ਆਉਂਦੀ ਚਮਕੀਲੇ ਦੇ ਗਾਣਿਆਂ ਤੇ ਨੱਚਣ ਲੱਗ ਪਈ। ਉਹ ਚਮਕੀਲਾ, ਇਹਨੂੰ ਕਹਿੰਦੇ ਆਰਟਿਸਟ ਤੇ ਕਲਾਕਾਰ। ਕਹਿੰਦੇ ਚਮਕੀਲੇ ਨੇ ਨੱਚਣ ਲਈ ਮਜਬੂਰ ਕਰਤੀ ਤੇ ਆ ਕੇ ਫਿਰ ਨੱਚੀ। ਬਾਅਦ ਤੋਂ ਬਾਅਦ ਚਮਕੀਲੇ ਨਾਲ ਗੱਲਬਾਤ ਕੀਤੀ ਤੇ ਫਿਰ ਇੱਥੇ ਹੀ ਫਿਲਮ ਬਣਾਉਣ ਦੀ ਗੱਲਬਾਤ ਚੱਲੀ ਸੀ ਵੀ ਜਿਹੜੀ ਵੀ ਮੈਂ ਚਮਕੀਲੇ ਤੈਨੂੰ ਲੈ ਕੇ ਫਿਲਮ ਬਣਾਉਂਗੀ ਨਾਲ ਤੂੰ ਤੇ ਤੇਰੀ ਫੈਨ ਫੋਲੋਇੰਗ ਬਹੁਤ ਵੱਡੀ ਆ। ਯਾਨੀ ਕਿ ਰੂਹ ਖੁਸ਼ ਹੋ ਜਾਂਦੀ ਹੈ ਚਮਕੀਲੇ ਦੇ ਫੈਨਾਂ ਦੀ ਇਹ ਵੀਡੀਓ ਸੁਣ ਕੇ। ਮੈਂ ਚਾਹੁੰਦਾ ਇਕੱਲੇ ਇਕੱਲੇ ਤੱਕ ਪਹੁੰਚੇ, ਐਡਾ ਵੱਡਾ ਆਰਟਿਸਟ ਸੀ ਅਮਰ ਸਿੰਘ ਚਮਕੀਲਾ।